ਭਾਈ ਤੁਸੀਂ ਇੱਧਰ ਆਓ ਵਾਹ ਕੁਝ ਕਬਲੇ ਚੱਲੇ ਸੀਗੇ ਕੁਝ ਫਾਈਲਾਂ ਦੀ ਡਿਮਾਂਡ ਕਰੀ ਗਈ ਸੀ ਕਾਰਪੋਰੇਸ਼ਨ ਦੇ ਡਿਪਾਰਟਮੈਂਟ ਅਫਸਰਾਂ ਤੋਂ ਰਿਲੇਟਿਡ ਅਫਸਰਾਂ ਨੂੰ ਡੇਢ ਮਿੰਟ ਹੋ ਗਿਆ ਸੀ ਉਹ ਫਾਈਲਾਂ ਨਹੀਂ ਦੇ ਰਹੇ ਸੀਗੇ ਤੋ ਕੱਲ ਇੱਕ ਨਵਾਂ ਨਵਾਂ ਮਸਲਾ ਇੱਕ ਹੋਰ ਸਾਹਮਣੇ ਆਇਆ ਵੀ ਕੋਈ ਪੇਮੈਂਟ ਜਿਹੜੀ ਹੈਗੀ ਜਾਲੀ ਪੇਮੈਂਟ ਜਿਹੜੀ ਹੈ ਬਿਨਾਂ ਸਮਾਨ ਮੰਗਾਏ ਇਹਨਾਂ ਨੇ ਪੇਮੈਂਟ ਕਰਤੀ ਤਾਂ ਜਦ ਇਹਨਾਂ ਤੋਂ ਪੁੱਛਿਆ ਗਿਆ ਵੀ ਤੁਸੀਂ ਐਮਬੀ ਮੈਜ਼ਰਮੈਂਟ ਬੁੱਕ ਹੁੰਦੀ ਹੈ ਜਿਸ ਸੇ ਆਪਾਂ ਨੋਟ ਕਰਦੇ ਆਂ ਵੀ ਕਿਹੜਾ ਸਮਾਨ ਕਿੱਥੋਂ ਆਇਆ ਕਿੱਥੇ ਗਿਆ ਉਹਨਾਂ ਨੂੰ ਬੁੱਕ ਨਹੀਂ ਲੱਭੀ ਅੱਜ 1 ਵਜੇ ਤੱਕ ਇਹਨਾਂ ਨੂੰ ਬੁੱਕ ਨਹੀਂ ਲੱਭੀ ਕੱਲ ਦੀ ਮੰਗੀ ਵੀ ਤਾਂ ਮੈਂ ਸੋਚਿਆ ਕਿ ਅੱਜ ਪਹਿਲੇ ਵਾਰ ਇੱਕ ਐਗਜ਼ਾਮਪਲ ਸੈੱਟ ਕਰੀਏ ਕੁਝ ਪਹਿਲਾਂ ਕਦੀ 20 ਸਾਲ ਚ ਕੋਈ ਮੇਰ ਮਿਰਖਲ ਵਿਜੀਲੈਂਸ ਆਫਿਸ ਆਇਆ ਨਹੀਂ ਤਾਂ ਸਾਡੀ ਡਿਊਟੀ ਬਣਦੀ ਹੈ ਕਿਉਂਕਿ ਲੋਕਾਂ ਦੇ ਟੈਕਸ ਦਾ ਪੈਸਾ ਕਾਰਪਸ਼ਨ ਲੈ ਰਹੀ ਹੈ ਤਾਂ ਲੋਕਾਂ ਦੇ ਟੈਕਸ ਦਾ ਪੈਸਾ ਅਸੀਂ ਵਿਅਰਥ ਨਹੀਂ ਕਰ ਸਕਦੇ ਹੋਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਵਿਜੀਲੈਂਸ ਨੂੰ ਅਸੀਂ ਰਿਟਰਨ ਕੰਪਲੇਂਟ ਦਿੰਦੀ ਹੈ ਔਰ ਮਾਨ ਸਾਹਿਬ ਨੂੰ ਵੀ ਭੇਜੀ ਹੈ ਰਿਟਰਨ ਕੰਪਲੇਂਟ ਲੋਪਲ ਬੋਡੀ ਮੰਤਰੀ ਨੂੰ ਵੀ ਦਿੱਤੀ ਹੈ ਸੈਕਟਰੀ ਲੋਪਲ ਬੋਡੀ ਨੂੰ ਦਿੱਤੀ ਹੈ 2GB ਬਿਜ਼ਨਸ ਪੰਜਾਬ ਨੂੰ ਵੀ ਦਿੱਤੀ ਸਰ ਕਿਹੜੇ ਕਿਹੜੇ ਅਫਸਰ ਹੈ ਜੀ ਅਫਸਰ ਦਾ ਦੇਖੋ ਇਨਕੁਆਰੀ ਤੋਂ ਬਾਅਦ ਪਤਾ ਲੱਗੇਗਾ ਤੁਸੀਂ ਜੇ ਕੋਈ ਨਾਮ ਹੋਵੇ ਨਾ ਕੋਈ ਦੇਖੋ 20 ਕਲਰ ਦੇਖੋ ਮੈਂ ਕਿਸੇ ਦਾ ਨਾਮ ਨਹੀਂ ਲੈ ਸਕਦਾ ਜਦ ਤੱਕ ਇਨਕੁਆਰੀ ਮੁਕੰਮਲ ਨਹੀਂ ਹੁੰਦੀ ਮੈਂ ਕਿਸੇ ਦਾ ਨਾਮ ਨਹੀਂ ਲਗਾ ਕਿੰਨੇ ਦਾ ਪੈਸੇ ਕਿੰਨੇ ਬੋਗਸ ਪੈਸੇ ਲੱਗਦਾ ਟਿਕੜਾਏਗੇ ਨਹੀਂ ਘਟਕੜ 1.5 ਕਰੋੜ ਦੇ ਪੁਰਾਣੇ ਬਿੱਲ ਸੀਗੇ ਉਹ ਜਿਹੜੇ ਉਹਨਾਂ ਦੀ ਡਿਟੇਲ ਮੰਗੇ ਵੀ ਉਹ ਫਾਈਲਾਂ ਦੱਸੋ ਵੀ ਕਿੱਥੇ ਕਿੱਥੇ ਸਮਾਨ ਲੱਗਿਆ ਉਹ 10 ਲੱਖ ਦਾ ਕੱਲ ਸੀਗਾ ਬਾਕੀ ਵੀ ਜਿਹੜੇ ਹੋਰ ਵੀ ਕਪਲੇ ਹੈਗੇ ਉਹ ਜਲਦੀ ਉਜਾਗਰ ਕਰਾਂਗੇ ਐਸੇ ਵਿਜੀਲੈਂਸ ਸਾਹਿਬ ਕੀ ਗਿਆ ਐਸਐਸਪੀ ਸਾਹਿਬ ਦੇ ਅੰਦਰ ਗਏ ਸੀ ਬਹੁਤ ਵਧੀਆ ਰਿਸਪੌਂਸ ਜਿਆ ਸਰਕਾਰ ਵੱਲੋਂ ਲੱਗੇ ਹੋਏ ਹੈਗੇ ਸਰਕਾਰ ਦੀ ਇਮੇਜ ਹੈ ਆਮ ਆਦਮੀ ਪਾਰਟੀ ਨੀ ਤੌਰ ਨੀਆ ਦੋਨੋਂ ਸਾਫ ਹੈ ਅਸੀਂ ਕੰਮ ਕਰਨਾ ਚਾਹੁੰਦੇ ਹਾਂ ਔਰ ਵਧੀਆ ਤਰੀਕੇ ਨਾਲ ਕੰਮ ਕਰਾਂਗੇ ਮਾਨ ਸਾਹਿਬ ਦਾ ਵੀ ਮੈਸੇਜ ਹੈ ਗੈਰੀਵਾਲ ਸਾਹਿਬ ਦਾ ਵੀ ਮੈਸੇਜ ਹੈ ਵੀ ਇਮਾਨਦਾਰ ਨਾਲ ਕੰਮ ਕੰਮ ਕਰੋ ਔਰ ਮੈਂ ਆਪਣੇ ਵੱਲੋਂ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਲੋਕਾਂ ਦੇ ਵਿੱਚ ਰਹਿਣਾ ਲੋਕਾਂ ਨੂੰ ਜਵਾਬ ਦੇ ਵੀ ਹੈਗੇ ਅਸੀਂ ਫਿਰ ਜਾਂਚ ਸ਼ੁਰੂ ਹੋ ਗਈ ਜਾਨਕੀ ਜਾਂਚ ਸ਼ੁਰੂ ਹੋਏਗਾ ਇਸ ਤੋਂ ਬਾਅਦ ਹਾਂ ਜਾਂਚ ਸ਼ੁਰੂ ਹੋਏਗੀ ਜੀ ਇਹ ਉਰੇ ਤੱਕ ਪਹੁੰਚੇ ਤਾਂ ਜਾਂਚ ਸ਼ੁਰੂ ਹੋਣ ਵਾਸਤੇ ਪਹੁੰਚੇ ਔਰ ਜਾਂਚ ਸ਼ੁਰੂ ਹੋਏਗੀ ਕਿੰਨੇ ਕਾਉਂਸਲਰ ਨੇ ਤੁਹਾਡੇ ਨਾਲ ਇਸ ਵਕਤ ਜਿਹੜੇ ਨਾਲ ਅੱਜ ਗੇਂ ਦੇ ਅੰਦਰ ਕਾਉਂਸਲਰ 6 ਕਾਉਂਸਲਰ ਮੇਰੇ ਨਾਲ ਸੀਗੇ ਸਾਰੇ ਕਾਉਂਸਲਰ ਹੀ ਆਪਣੇ ਆ ਹੀ ਭਾਜੀ 6 ਗਿਣਤੀ ਨਹੀਂ ਹੈ ਇਹ ਵੀ ਵੈਸੇ ਆਫਿਸ 'ਚ ਬੈਠੇ ਸੀਗੇ ਰੋਟੀਨ 'ਚ ਜਿਵੇਂ ਆਂਦੇ ਨੰਨੇ ਪਰਟੀਕੂਲਰ ਕਿਸੇ ਨੂੰ ਬੁਲਾਇਆ ਨਹੀਂ ਉਹ ਤਾਂ ਰੋਟੀਨ ਦਾ ਕੰਮ ਹੈ ਜਿਹੜੇ ਵੀ ਕਾਉਂਸਲਰ ਉੱਥੇ ਬੈਠੇ ਸੀਗੇ ਸਾਰੇ ਲਿਆਏ ਉਹਨਾਂ ਨੂੰ ਬੁਲਾ ਕੇ ਅਧਿਕਾਰੀ ਨੇ ਜਿਹੜੇ ਵੱਡੇ ਅਧਿਕਾਰੀ ਨੇ ਕਿ ਛੋਟੇ ਅਧਿਕਾਰੀ ਕੋਲ ਫਾਈਲ ਆਤੀ ਕਿ ਜਿਹੜੀ ਵੀ ਐਸਐਸਪੀ ਨੂੰ ਦਿੱਤੀ ਹੈ ਜੀ ਫਾਈਲ ਜਿਹੜੀ ਐਸਐਸਪੀ ਵਿਜੀਲੈਂਸ ਸਾਹਿਬ ਨੂੰ ਦਿੱਤੀ ਠੀਕ ਠੀਕ ਦੇਖੋ